ਪਿਆਰੇ ਸੱਜਣੋ, ShayariandNewsYoutubeChannel ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਨੂੰ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ ਇੱਕ ਗਜ਼ਲ ਦੇ ਰੂਬਰੂ ਕਰ ਰਿਹਾ। ਮੈਨੂੰ ਉਮੀਦ ਹੈ ਤੁਸੀਂ ਉਸਦਾ ਆਨੰਦ ਮਾਣੋਗੇ। ਸਿਰਲੇਖ ਹੈ ਗਜ਼ਲ ਦਾ, ਸੱਜਣਾ ਯਾਦ ਤੇਰੀ ਕੀ ਆਈ। ਸੱਜਣਾ ਯਾਦ ਤੇਰੀ ਕੀ ਆਈ, ਅੱਖਾਂ ਹੰਝੂਆਂ ਨਾਲ ਭਰ ਗਈਆਂ। ਸੱਜਣਾ ਯਾਦ ਤੇਰੀ ਕੀ ਆਈ, ਅੱਖਾਂ ਹੰਝੂਆਂ ਨਾਲ ਭਰ ਗਈਆਂ। ਤਨ ਮਨ ਡੁੱਬਿਆ ਦਿਲ ਮੇਰਾ, ਹੱਡੀਆਂ ਬਣ ਬਾਲਣ ਜਰ ਗਈਆਂ। ਤਨ ਮਨ ਡੁੱਬਿਆ ਦਿਲ ਮੇਰਾ, ਹੱਡੀਆਂ ਬਣ ਬਾਲਣ ਜਰ ਗਈਆਂ। ਤੇਰੀ ਉਡੀਕ 'ਚ ਟੁੱਟਿਆ ਸਬਰ ਮੇਰਾ, ਤੇਰੀ ਉਡੀਕ 'ਚ ਟੁੱਟਿਆ ਸਬਰ ਮੇਰਾ, ਜਿਸਮ ਭੁੱਜ ਕੇ ਖਿੱਲ ਹੋਇਆ, ਜਿਸਮ ਭੁੱਜ ਕੇ ਖਿੱਲ ਹੋਇਆ। ਤੇਰੇ ਗਏ ਦੀ ਨਾ ਕੋਈ ਉੱਘ ਸੁੱਘ ਕੋਈ, ਤੈਨੂੰ ਲੱਭਣਾ ਮੇਰਾ ਝੱਲ ਹੋਇਆ। ਤੇਰੇ ਗਏ ਦੀ ਨਾ ਕੋਈ ਉੱਘ ਸੁੱਘ ਮੈਨੂੰ, ਤੈਨੂੰ ਲੱਭਣਾ ਮੇਰਾ ਝੱਲ ਹੋਇਆ। ਟੱਪ ਜਾਂ ਨਦੀਆਂ ਪਹਾੜਾਂ ਨੂੰ, ਟੱਪ ਜਾਂ ਨਦੀਆਂ ਪਹਾੜਾਂ ਨੂੰ, ਜੇ ਕੋਈ ਦੱਸੇ ਤੇਰਾ ਥਹੁ ਟਿਕਾਣਾ। ਟੱਪ ਜਾਂ ਗਲੀਆਂ ਪਹਾੜਾਂ ਨੂੰ, ਜੇ ਕੋਈ ਦੱਸੇ ਤੇਰਾ ਥਹੁ ਟਿਕਾਣਾ। ਬੂਹੇ ਬਾਰੀਆਂ ਲੰਘ ਜਾਂ ਹਵਾ ਬਣ ਕੇ, ਜੇ ਯਾਰ ਦੇ ਪਤੇ ਦਾ ਬਲ ਹੋਇਆ। ਬੂਹੇ ਬਾਰੀਆਂ ਲੰਘ ਜਾਂ ਹਵਾ ਬਣ ਕੇ, ਜੇ ਯਾਰ ਦੇ ਪਤੇ ਦਾ ਬਲ ਹੋਇਆ। ਹਿਜਰ ਤੇਰੇ ਨੇ ਮੈਨੂੰ ਮਾਰ ਸੁੱਟਿਆ, ਦਿਨ ਰਾਤ ਦੀ ਡੁੱਬੀ ਨੀਂਦਰ ਵੇ। ਹਿਜਰ ਤੇਰੇ ਨੇ ਮਾਰ ਸੁੱਟਿਆ, ਦਿਨ ਰਾਤ ਦੀ ਡੁੱਬੀ ਨੀਂਦਰ ਵੇ। ਸਾਨੂੰ ਫੱਟੜਾਂ ਨੂੰ ਆ ਕੇ ਦੇਖ ਵੇ, ਫੱਟ ਡੂੰਘਾ ਏ ਕਾਲਜੇ ਸੱਲ ਹੋਇਆ। ਸਾਨੂੰ ਫੱਟੜਾਂ ਨੂੰ ਆ ਕੇ ਦੇਖ ਵੇ, ਜ਼ਖਮ ਡੂੰਘਾ ਸੱਲ ਹੋਇਆ, ਕਾਲਜੇ ਸੱਲ ਹੋਇਆ। ਨਦੀ ਪਾਰ ਸੱਜਣ ਦਾ ਡੇਰਾ, ਕੱਚੇ ਘੜੇ ਤੇ ਠਿੱਲ ਵਿੱਚ ਪਾਣੀ। ਨਦੀ ਪਾਰ ਸੱਜਣ ਦਾ ਡੇਰਾ, ਨਦੀ ਪਾਰ ਸੱਜਣ ਦਾ ਡੇਰਾ, ਕੱਚੇ ਘੜੇ ਤੇ ਠਿੱਲ ਵਿੱਚ ਪਾਣੀ। ਕੱਚੀ ਘੋੜੀ ਨਾ ਘੜਿਆ ਲੱਜ ਰੱਖੀਂ, ਕੰਢੇ ਲਾ ਦੇ ਜੇ ਹੱਲ ਹੋਇਆ। ਕੱਚੀ ਘੋੜੀ ਨਾ ਘੜਿਆ ਲੱਜ ਰੱਖੀਂ, ਕੱਚੀ ਘੋੜੀ ਨਾ ਘੜਿਆ ਲੱਜ ਰੱਖੀਂ, ਕੰਢੇ ਲਾ ਦੇ ਜੇ ਹੱਲ ਹੋਇਆ। ਤੇਰੇ ਨਾਲ ਕੱਢਣੀ ਸੀ ਉਮਰ ਸੱਜਣਾ, ਖ਼ਬਰੇ ਕੇਹੀ ਨਜ਼ਰ ਖਾ ਗਈ। ਤੇਰੇ ਨਾਲ ਕੱਢਣੀ ਸੀ ਉਮਰ ਸੱਜਣਾ, ਖ਼ਬਰੇ ਕੇਹੀ ਨਜ਼ਰ ਖਾ ਗਈ। ਹਿਜਰ ਦੀ ਬੜੀ ਲੱਜ਼ਤ, ਮਿਲਣ ਹੋ ਜੇ ਤਾਂ ਸੁਆਦੜਾ ਪਲ ਹੋਇਆ। ਹਿਜਰ ਦੀ ਬੜੀ ਲੱਜ਼ਤ, ਹਿਜਰ ਦੀ ਬੜੀ ਲੱਜ਼ਤ, ਜੇ ਮਿਲ ਜੇ ਤਾਂ ਸੁਆਦੜਾ ਪਲ ਹੋਇਆ। ਹਿਜਰ ਵਸਲ ਦਾ ਨਾ ਕੋਈ ਫਰਕ ਲੱਗੇ, ਬਸ ਤੇਰੀਆਂ ਹੀ ਗੱਲਾਂ ਵੇ। ਹਿਜਰ ਵਸਲ ਦਾ ਨਾ ਕੋਈ ਫਰਕ ਲੱਗੇ, ਬਸ ਤੇਰੀਆਂ ਹੀ ਗੱਲਾਂ ਵੇ। ਤਪੇ ਮੇਲ ਬਿਨ ਜਿੰਦ ਤੜਫੇ, ਤਪੇ ਮੇਲ ਬਿਨ ਜਿੰਦ ਤੜਫੇ, ਮੱਛੀ ਤੜਫੇ ਮੇਲ ਨਾ ਜਲ ਹੋਇਆ। ਤਪੇ ਮੇਲ ਬਿਨ ਜਿੰਦ ਤੜਫੇ, ਤਪੇ ਮੇਲ ਬਿਨ ਜਿੰਦ ਤੜਫੇ, ਮੱਛੀ ਤੜਫੇ ਮੇਲ ਨਾ ਜਲ ਹੋਇਆ। ਇੰਨਾ ਕੁਝ ਕਹਿੰਦਾ ਹੋਇਆ ਗਜ਼ਲ ਦਾ, ਮੇਰਾ ਖਿਆਲ ਹੈ ਤੁਸੀਂ ਇਹਦਾ ਖੂਬ ਆਨੰਦ ਮਾਣਿਆ ਹੋਊਗਾ। ਅਰਜ਼ੋਈ ਹੈ, ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਵੱਧ ਤੋਂ ਵੱਧ ਜਿੰਨੀ ਚੈਨਲ ਦੀ ਮਦਦ ਹੋ ਸਕਦੀ ਹੈ ਕਰ ਦਿਓ। ਇਹ ਮੇਰੀ ਤੁਹਾਡੇ ਅੱਗੇ ਇੱਕ ਅਰਜ਼ੋਈ ਹੈ। ਮੈਨੂੰ ਲੱਗਦਾ ਤੁਸੀਂ ਮੇਰੀ ਅਰਜ਼ੋਈ ਨੂੰ ਮੰਨ ਲਓਗੇ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।